ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਬਣਾ ਲਈ ਜੀ ਵੀਡੀਓ। ਮੈਂ ਕਿਹਾ ਚੱਲ ਪੰਜ ਚਾਰ ਮਿੰਟ ਦੀ। ਇੱਕ ਭਰਾ ਦਾ ਮੈਸੇਜ ਆਇਆ ਸੀ ਵੀ ਵੀਰੇ ਗਾਵਾਂ 'ਚ ਬਚਦਾ ਕੁਛ ਨਹੀਂ। ਠੀਕ ਹੈ ਵੀਰੇ, ਗਾਵਾਂ 'ਚੋਂ ਇਹ ਤੇਰੀ ਗੱਲ ਮੰਨਦੇ ਵੀ ਦੁੱਧ ਦਾ ਰੇਟ ਨਹੀਂ ਹੈਗਾ ਤੇ ਦਿੱਕਤ ਪਰੇਸ਼ਾਨੀ ਤੇ ਜ਼ਰੂਰ ਆਉਂਦੀ ਆ। ਠੀਕ ਹੈ ਜੀ, ਕਿਉਂਕਿ ਇਹ ਧੰਦਾ ਥੋੜ੍ਹਾ ਜਿਹਾ ਕਹਿੰਦੇ ਅੰਦਰ ਕੱਚਾ ਜਿਹਾ ਏ, ਮੰਨ ਲਾ ਵੀ ਜੇ ਆਪਾਂ ਨਵੇਂ ਬੰਦਾ ਸ਼ੁਰੂ ਕਰਦਾ ਉਹਨੂੰ ਫਿਰ ਦਿੱਕਤ ਪਰੇਸ਼ਾਨੀ ਥੋੜ੍ਹੀ ਜਿਹੀ ਆਉਂਦੀ ਹੈ। ਅਤੇ ਜਿਹੜਾ ਕਿ ਬਚਣ ਦੀ ਗੱਲ ਵੀਰੇ, ਜੇ ਤਾਂ ਆਪਾਂ ਸਿੱਧਾ ਹੀ ਆਪਾਂ ਜਿਵੇਂ ਖਲ ਲੈਣ ਦੀ, ਦਾਣਾ ਲੈਣ ਦਾ, ਅਚਾਰ ਪਾ ਤਾ, ਕੋਈ ਮਿਣਤੀ ਨਹੀਂ ਕਰਨੀ, ਕੁਛ ਨਹੀਂ ਕਰਨਾ, ਫੇਰ ਤਾਂ ਇਹਦੇ 'ਚ ਬਚਦਾ ਕੁਛ ਨਹੀਂ। ਜੇ ਹਾਂ, ਜੇ ਇਹਦੇ 'ਚ ਬਚਾਉਣਾ ਫਿਰ ਆਪਣੇ ਇਹਦੇ 'ਚ ਕਾਪੀ ਪੈਨ ਚੱਕਣਾ ਪਊਗਾ। ਜਦੋਂ ਆਪਾਂ ਕਾਪੀ ਪੈਨ ਚੱਕ ਲਿਆ, ਮੰਨ ਲਓ ਵੀ ਉਹ ਕਹਿੰਦੇ ਨਾ ਬਾਣੀਆਂ ਬੁੱਧੀ ਕਰ ਲਈ, ਫਿਰ ਇਹਦੇ 'ਚ ਵੀ ਸਾਰਾ ਕੁਛ ਬਚਦਾ। ਠੀਕ ਹੈ ਜੀ, ਕਾਪੀ ਪੈਨ ਜ਼ਰੂਰੀ ਆ, ਕੋਈ ਬਿਜ਼ਨਸ ਹੈ ਨਾ ਉਹਦੇ 'ਚ ਪੈਨ ਦਾ ਹੋਣਾ ਬੜਾ ਜ਼ਰੂਰੀ ਹੈ, ਫਿਰ ਹੀ ਜਾ ਕੇ ਆਪਾਂ ਨੂੰ ਕੁਛ ਇਹਦੇ 'ਚ ਪ੍ਰੋਫਿਟ ਹੁੰਦਾ। ਕਿਉਂਕਿ ਹਰ ਇੱਕ ਬੰਦਾ ਜੇ ਸ਼ੁਰੂ ਕਰਦਾ, ਮੇਰੇ ਵਰਗੇ ਨੇ ਵੀ ਕੀਤਾ ਸੀ ਸ਼ੁਰੂ ਤੇ ਉਦੋਂ ਵੀ ਮੈਂ ਵੀ ਐਂ ਕਰਦਾ ਹੁੰਦਾ ਸੀ, ਖਲ ਲੈਣ ਦੀ ਅਤੇ ਕੋਈ ਉਹਦੀ ਮਿਹਨਤੀ ਨਹੀਂ, ਕੋਈ ਉਹਦਾ ਕੁਛ ਨਹੀਂ। ਜੇ ਦਸ ਗਾਈਆਂ ਨੇ ਤਾਂ ਉਹਦੇ ਹਿਸਾਬ ਨਾਲ ਪੰਜ ਛੇ ਬਾਲਟੀਆਂ ਫੀਡ ਦੀਆਂ ਸੁੱਟਤੀਆਂ, ਇੱਕ ਦੋ ਦੋ ਬਾਲਟੀਆਂ ਚੂਰੀ ਸੁੱਟਤੀਆਂ, ਕੋਈ ਅਚਾਰ ਪਾ ਤਾ ਖੁੱਲ੍ਹਾ ਜਿਹਾ ਕਰਕੇ, ਅਤੇ ਉਹ ਸਾਨੂੰ ਵੀ ਨਹੀਂ ਹਿਸਾਬ ਜਿਹਾ ਲੱਗਿਆ। ਅਸੀਂ ਕਹਿਣਾ ਵੀ ਦੁੱਧ ਵੀ ਇੰਨਾ ਵੇਚਦੇ, ਸਾਨੂੰ ਬਚਦਾ ਕੁਛ ਨਹੀਂ। ਬਚਣਾ ਉਹਦੇ 'ਚ ਕੀ ਸੀ ਜਦੋਂ ਦਾਣਾ ਓਵਰ ਪਾਈ ਜਾਣਾ, ਸਾਰਾ ਕੁਛ ਓਵਰ ਪਾਈ ਜਾਣਾ। ਫਿਰ ਅਸੀਂ ਵੀਰੇ ਮੈਂ ਚੱਕਿਆ ਕਾਪੀ ਪੈਨ, ਫਿਰ ਆਪਣੀ ਕੋਲ ਜਿਵੇਂ ਮਸ਼ੀਨ ਚੱਲਦੀ ਸੀ, ਜਿਵੇਂ ਇੱਕ ਗਾਂ ਚੋ ਲੈਣੀ, ਕਿਉਂਕਿ ਆਪਾਂ ਗਾਵਾਂ ਰੱਖੀਆਂ ਸੀ ਲਗਭਗ ਚੌਵੀ ਪੱਚੀ, ਪੱਚੀ ਤੋਂ ਪਲੱਸ, ਦੋ ਤਿੰਨ ਗਾਵਾਂ ਤੀਹ ਤੋਂ ਪਲੱਸ ਦੀਆਂ ਹੈਗੀਆਂ ਸੀ, ਅਤੇ ਐਵਰੇਜ ਚਲੋ ਜ਼ਿਆਦਾ ਨਹੀਂ ਤਾਂ ਪੱਚੀ ਛੱਬੀ ਲਾ ਲਓ ਸਾਨੂੰ ਪੈਂਦੀ ਸੀ। ਅਤੇ ਪੱਚੀ ਛੱਬੀ ਪੈਂਦੀ ਸੀ ਅਤੇ ਮੰਨ ਲਓ ਵੀ ਜੇ ਆਪਾਂ ਪੱਚੀ ਲੀਟਰ ਵਾਲੀ ਗਾਂ ਨਾ, ਉਹਨੂੰ ਲਗਭਗ ਬਾਰਾਂ ਕੁ ਕਿੱਲੋ ਤਾਂ ਆਪਾਂ ਨੂੰ ਦਾਣਾ ਦੇਣਾ ਪਊਗਾ। ਠੀਕ ਹੈ, ਬਾਰਾਂ ਕਿੱਲੋ ਦਾਣਾ ਇਹ ਆ ਵੀ ਸਾਢੇ ਤਿੰਨ ਸੌ ਦਾ ਲਾ ਲਓ ਮੋਟਾ ਮੋਟਾ। ਚਲੋ ਜੇ ਆਪਾਂ ਅਠਾਰਾਂ ਸੌ ਦਾ ਵੀ ਗੱਟਾ ਲਾਉਂਦੇ, ਦਸ ਹਜ਼ਾਰ ਦਾ, ਤਿੰਨ ਸੌ ਸੱਠ ਰੁਪਈਏ ਬਣਦੇ ਨੇ। ਠੀਕ ਹੈ ਜੀ, ਅਤੇ ਅਤੇ ਸੌ ਰੁਪਈਆ ਲਾ ਲਓ ਵੀ ਇਹਦੇ 'ਚ ਕੋਈ ਤੂੜੀ ਫੀਡ ਦਾ। ਠੀਕ ਹੈ ਵੀਰੇ, ਇਹਦੇ 'ਚ ਜਿਵੇਂ ਤੂੜੀ ਤੂੜੀ ਹੋ ਗਈ, ਫੀਡ ਕਹਿ ਤਾ, ਤੂੜੀ ਦਾ ਅਤੇ ਜਾਂ ਅਚਾਰ ਦਾ ਵੀ ਜਿਵੇਂ ਹਰਿਆ ਲਾ ਲਓ, ਕੋਈ ਵੀ ਲਾ ਲਓ ਜਾਂ ਹਰਿਆ ਲਾ ਲਓ, ਸੌ ਰੁਪਈਆ ਉਹ ਲਾ ਲਓ। ਠੀਕ ਹੈ ਜੀ, ਅਤੇ ਚਾਰ ਸੌ ਸੱਠ, ਪੰਜਾਹ ਕੁ ਰੁਪਈਏ ਇਹਦੇ 'ਚ ਲਾ ਲਓ ਜਿਹੜਾ ਆਪਾਂ ਬੰਦਾ ਰੱਖਦੇ ਹਾਂ, ਐਵਰੇਜ ਪੈਂਦੀ ਇੱਕ ਗਾਂ ਨੂੰ ਡੇਲੀ ਦੀ। ਪੰਜ ਸੌ ਦਸ ਅਤੇ ਕੋਈ ਪੰਜਾਹ ਰੁਪਈਏ ਟਰੈਕਟਰ 'ਤੇ ਲਾ ਲਓ, ਪੰਜ ਸੌ ਦਸ ਅਤੇ ਪੰਜ ਸੌ ਸੱਠ ਅਤੇ ਪੰਜਾਹ ਰੁਪਈਏ ਆਪਣੇ ਮਿਲਰ ਮਿਕਸਚਰ ਦਾ ਲਾ ਲਓ, ਛੇ ਸੌ ਦਸ, ਕੋਈ ਵੀਹ ਤੀਹ ਰੁਪਈਏ ਹੋਰ ਲਾ ਲਓ, ਸਾਢੇ ਕੁ ਛੇ ਸੌ ਰੁਪਈਆ ਲਾ ਲਓ। ਠੀਕ ਹੈ ਜੀ, ਸਾਢੇ ਛੇ ਸੌ ਰੁਪਈਆ ਖਰਚਾ ਪੂਰਾ ਕਰਕੇ ਮੰਨ ਲਾ ਵੀ ਫੁੱਲ ਗਾਂ ਇਹਦੇ ਨਾਲ ਕੋਈ ਦਿੱਕਤ ਨਹੀਂ ਵੀ ਆਪਣੀ ਇਹਦੇ 'ਚ ਵੀ ਸਾਢੇ ਛੇ ਸੌ ਰੁਪਈਆ ਖਵਾ ਕੇ ਸਾਢੇ ਤਿੰਨ ਸੌ ਰੁਪਈਆ ਗਾਂ ਖੁੱਲ੍ਹਾ ਪੱਚੀ ਲੀਟਰ ਵਾਲੀ ਛੱਡਦੀ ਆ। ਅਸੀਂ ਦੇਖਿਆ ਸੀ, ਕੱਢਿਆ ਸਾਰਾ ਹਿਸਾਬ ਸੂਬ ਕਰਤਾ ਅਸੀਂ ਸਾਰਾ ਇਹ ਕਾਪੀ ਪੈਨ ਡੇਲੀ ਅਸੀਂ ਦੋਨ ਮਿਲਾਂ ਅਸੀਂ ਜਿੰਨਾ ਤੱਕ ਮੈਂ ਗਾਵਾਂ ਰੱਖੀਆਂ, ਠੀਕ ਆ, ਵੀ ਜਿਵੇਂ ਸਟਾਰਟਿੰਗ ਸੀ ਦੁੱਧ ਡੇਲੀ ਡੇਕਣਾ, ਉਸ ਤੋਂ ਬਾਅਦ ਜਦੋਂ ਇਹ ਪੀਕ 'ਤੇ ਪੂਰੀਆਂ ਚੜ੍ਹ ਗਈਆਂ ਵੀ ਆਪਦੇ ਸਹੀ ਦੁੱਧ 'ਤੇ ਆ ਗਈਆਂ, ਪੀਕ 'ਤੇ ਚੱਲ ਗਈਆਂ ਸਾਰੀਆਂ ਗਾਵਾਂ, ਫਿਰ ਅਸੀਂ ਦੋ ਦਿਨ, ਇੱਕ ਦੋ ਦਿਨ ਛੱਡ ਕੇ, ਤਿੰਨ ਦਿਨ ਛੱਡ ਕੇ ਅਸੀਂ ਦੁੱਧ ਮਿਣਦੇ ਰਹਿਣਾ ਵੀ ਤੇ ਨਾ ਇੱਕ ਤੇ ਵੀਰੇ ਇਹ ਹੋ ਜਾਂਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਗਾਂ ਦੁੱਧ ਘਟਾਉਂਦੀ ਹੈ ਅਤੇ ਵੀ ਕਿਉਂ ਘਟਾਉਂਦੀ ਹੈ, ਵੀ ਕਿਉਂ ਦਾਣਾ ਘੱਟ ਚੱਕ ਰਹੀ ਹੈ, ਕੀ ਗੱਲ ਹੈ, ਕੀ ਨਹੀਂ ਬਾਤ, ਵੀ ਕਿਹੜੀ ਗਾਂ ਦਾਣਾ ਘੱਟ ਚੱਕ ਰਹੀ ਹੈ। ਫਿਰ ਆਪਾਂ ਨਾਲੇ ਇਹਦੇ 'ਚ ਪਤਾ ਲੱਗ ਜਾਂਦਾ, ਫਿਰ ਆਪਾਂ ਹੁੰਦਾ ਉਸ ਹਿਸਾਬ ਨਾਲ ਆਪਾਂ ਦੇਖ ਲੈਂਦੇ ਹਾਂ ਵੀ ਦਾਣਾ ਘੱਟ ਹੈ ਜਾਂ ਇਹਨੂੰ ਹੋਰ ਕਮੀ ਹੈ ਜਾਂ ਮਿਲ ਦੀ ਮਿਨਰਲ ਮਿਕਸਚਰ ਦੀ ਕਮੀ ਹੈ ਜਾਂ ਕਿਸੇ ਚੀਜ਼ ਦੀ ਕਮੀ, ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਆਪਾਂ ਆਪਾਂ ਦੁੱਧ ਦੀ ਆਪਾਂ ਮਿਣਤੀ ਕਰਦੇ ਹਾਂ, ਕੰਡਾ ਲਾਉਂਦੇ ਹਾਂ ਆਪਾਂ, ਠੀਕ ਹੈ ਜੀ। ਅਤੇ ਵੀਰੇ ਜੇ ਇਹਦੇ 'ਚ ਹਾਂ ਇੰਨਾ ਕੁ ਬਚਦਾ ਵੀ ਜੇ ਇਹਦੇ 'ਚ ਕਹਿ ਦਈਏ ਵੀ ਗੱਫਾ ਵੱਜਦਾ ਵੀ ਜੇ ਹਜ਼ਾਰ ਦਾ ਦੁੱਧ ਪਾਇਆ ਦੋ ਤਿੰਨ ਸੌ ਖਾਂਦੀ, ਨਹੀਂ ਦੋ ਤਿੰਨ ਸੌ ਨਹੀਂ ਖਾਂਦੀ, ਲਗਭਗ ਸਾਢੇ ਛੇ ਸੌ ਰੁਪਈਆ ਗਾਂ ਖੁੱਲ੍ਹਾ ਖਾਂਦੀ ਆ, ਠੀਕ ਹੈ। ਆਪਾਂ ਨੂੰ ਸਾਢੇ ਕੁ ਤਿੰਨ ਸੌ ਰੁਪਈਆ ਗਾਂ ਮਤਲਬ ਪੀਕ 'ਤੇ ਪੂਰਾ ਬਚਦੀ, ਉਹ ਭਾਵੇਂ ਤਿੰਨ ਮਹੀਨੇ ਰਵੇ ਉਹ ਪੀਕ ਲੈਵਲ, ਭਾਵੇਂ ਚਾਰ ਮਹੀਨੇ ਰਵੇ, ਵੀ ਉਹ ਉਹਨੇ ਉਹਨੇ ਡੇਲੀ ਆਪਾਂ ਨੂੰ ਪੈਸੇ ਬਚਾ ਕੇ ਦੇਣੇ ਆ। ਵੀ ਜੇ ਦਸ ਦਸ ਗਾਵਾਂ ਨੇ ਸਾਢੇ ਤਿੰਨ ਸੌ ਲਾ ਲਓ ਇੱਕ ਇੱਕ ਗਾਂ ਦਾ, ਅਤੇ ਲਾ ਲਓ ਵੀ ਦਸ ਗਾਵਾਂ ਦਾ ਕਿੰਨਾ ਹੋ ਗਿਆ, ਠੀਕ ਹੈ ਜੀ। ਅਤੇ ਉਹਨਾਂ ਦਾ ਦਾਣਾ ਦੂਣਾ ਸਾਰਾ ਖਰਚਾ ਕੱਢ ਕੇ ਆਪਾਂ ਨੂੰ ਡੇਲੀ ਇੰਨੇ ਪੈਸੇ ਬਣਦੇ, ਅਤੇ ਮਹੀਨੇ 'ਤੇ ਲਾ ਲਓ ਵੀ ਦਸ ਗਾਵਾਂ ਆਪਾਂ ਨੂੰ ਕਿੰਨਾ ਰੁਪਈਆ ਬਚਾ ਕੇ ਜਾਂਦੀ ਹੈ। ਅਤੇ ਇਹ ਸੀ ਮੈਂ ਉਸ ਵੀਰ ਦਾ ਜਵਾਬ ਦੇਣਾ ਸੀ, ਤਾਂ ਕਰਕੇ ਮੈਂ ਵੀਡੀਓ ਬਣਾਈ ਸੀ। ਹਨੇਰਾ ਹੋ ਗਿਆ ਸਗੋਂ ਲੇਟ ਹੋ ਗਏ। ਅਤੇ ਠੀਕ ਹੈ ਵੀਰੇ, ਆਹ ਆਹ ਹਿਸਾਬ ਕਿਤਾਬ ਹੈਗਾ ਇਸ ਕੰਮ 'ਚ। ਹਾਂ ਠੀਕ ਹੈ, ਤੇਰਾ ਤੇਰੀ ਸਹੀ ਗੱਲ ਆ ਵੀ ਤੂੰ ਆਪਣਾ ਜਿੱਦਾਂ ਜਗ੍ਹਾ 'ਤੇ ਸੱਚਾ ਸੀ ਵੀ ਦੁੱਧ ਦਾ ਰੇਟ ਵਾਕਈ ਨਹੀਂ ਹੈਗਾ। ਕਿਤੇ ਤਾਂ ਹੈਗਾ ਪੰਜਾਹ ਰੁਪਈਏ, ਸੱਠ ਰੁਪਈਏ, ਸੱਤਰ ਰੁਪਈਏ ਵਿਕਦਾ, ਕਿਤੇ ਇਹ ਵਿਕਦਾ ਨਹੀਂ ਤੀਹ ਰੁਪਈਏ ਵੀ, ਠੀਕ ਹੈ ਜੀ। ਬੜਾ ਮੰਦਾ ਹਾਲ ਆ ਕਈ ਪਿੰਡਾਂ ਪੁੰਡਾਂ 'ਚ, ਢਾਣੀਆਂ ਢੂਣੀਆਂ ਜਿਵੇਂ ਖੇਤਾਂ 'ਚ ਬੈਠੇ ਆਪਣੇ ਵੀਰ, ਉੱਥੇ ਦੁੱਧ ਦੁੱਧ ਦੀ ਦੁੱਧ ਚੱਕਦੇ ਫਿਰ ਪੱਚੀ ਸਤਾਈ ਰੁਪਈਏ, ਫਿਰ ਉੱਥੇ ਤਾਂ ਕੀ ਬਚਣਾ, ਉਹ ਤਾਂ ਆਪਾਂ ਨੂੰ ਪਤਾ ਹੀ ਆ ਇੰਨੇ 'ਚ ਤਾਂ ਕੀ ਬਚਣਾ। ਘੱਟੋ ਘੱਟ ਚੱਲ ਗਾਂ ਦਾ ਨਹੀਂ ਪੈਂਤੀ ਸੈਂਤੀ ਰੁਪਈਏ ਤਾਂ ਜਾਵੇ, ਜੇ ਚਾਲੀ ਚੱਲ ਜਾਏ ਤਾਂ ਬਾਹਲਾ ਚੰਗਾ, ਨਹੀਂ ਤਾਂ ਸੈਂਤੀ ਛੱਤੀ ਸੈਂਤੀ ਰੁਪਈਏ ਦੁੱਧ ਜਾਵੇ, ਚੱਲ ਫਿਰ ਵੀ ਕੁਛ ਦੋ ਰੁਪਈਏ ਬਚ ਜਾਂਦੇ ਆ। ਅਤੇ ਆਹ ਸੀ ਅੱਜ ਆਪਣੀ ਵੀਡੀਓ। ਅਤੇ ਬਾਕੀ ਚਲੋ ਕਈ ਵਾਰੀ ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ, ਸਟਾਰਟਿੰਗ ਸਾਨੂੰ ਵੀ ਨਹੀਂ ਸਮਝ ਲੱਗਦੀ ਸੀ ਵੀ ਬਣਿਆ ਕੀ ਸਾਡੇ ਨਾਲ, ਠੀਕ ਹੈ। ਉਸ ਤੋਂ ਬਾਅਦ ਜਦੋਂ ਜਦੋਂ ਆਪਾਂ ਕੰਮ ਕਰਨ ਲੱਗ ਪਏ, ਆਪਾਂ ਕਾਪੀ ਪੈਨ ਫੜ ਲਿਆ, ਉਸ ਤੋਂ ਬਾਅਦ ਆਪਣੀ ਸਮਝ ਆ ਗਈ। ਅਤੇ ਫਿਰ ਕਿਉਂਕਿ ਜੋ ਜੋ ਬੰਦਾ ਇਹਦੇ 'ਚ ਪੁਰਾਣਾ ਹੁੰਦਾ ਜਾਊਗਾ ਨਾ, ਟਾਈਮ ਕੱਢਦਾ ਜਾਊਗਾ, ਅਤੇ ਉੱਦਾਂ ਉੱਦਾਂ ਬੰਦੇ ਨੂੰ ਸਮਝ ਆਉਂਦੀ ਰਹਿੰਦੀ ਹੈ, ਠੀਕ ਹੈ ਜੀ। ਅਤੇ ਸਟਾਰਟਿੰਗ 'ਚ ਤਾਂ ਵੀਰੇ ਇੱਕ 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 ਜਿਵੇਂ ਸਟਾਰਟਿੰਗ ਕੀਤੀ ਉਹ ਸਾਲ 'ਤੇ ਆਪਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਆਪਾਂ ਕਰਨਾ ਕੀ ਹੈ। ਉਹ ਤਾਂ ਆਪਾਂ ਜੇ ਕਿਸੇ ਫਾਰਮਾਂ 'ਤੇ ਜਾ ਕੇ ਵਿਜਿਟ ਕਰਕੇ ਉਹਨਾਂ ਤੋਂ ਪੁੱਛਾਂਗੇ, ਫਿਰ ਆਪਾਂ ਨੂੰ ਉਹ ਵੀਰ ਦੱਸ ਦੇਣਗੇ ਵੀਰੇ ਆਹ ਕੰਮ ਕਰੋ, ਫਿਰ ਆਪਾਂ ਉਹ ਚੀਜ਼ 'ਚ ਕਾਮਯਾਬ ਹੋ ਸਕਦੇ ਹਾਂ। ਜੇ ਆਪਾਂ ਬਾਹਲਾ ਆਪ ਬਣੀਏ ਸਿਆਣੇ ਫਿਰ ਥੋੜ੍ਹਾ ਜਿਹਾ ਵੀ ਜੇ ਨਹੀਂ ਆਪਾਂ ਨੂੰ ਪਤਾ ਲੱਗਦਾ ਤਾਂ ਫਿਰ ਇੰਝ ਤਾਂ ਆਪਾਂ ਘਾਟਾ ਜ਼ਰੂਰ ਖਾਂਦੇ ਹਾਂ ਇਹ ਚੀਜ਼ ਤੋਂ, ਠੀਕ ਹੈ ਜੀ।
ਬਸ ਬਾਹਲਾ ਹੁਣ ਹਨੇਰਾ ਹੁੰਦਾ ਜਾਂਦਾ ਜੀ। ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਤੇ ਚੈਨਲ ਨੂੰ ਨਾ ਸਬਸਕ੍ਰਾਈਬ ਕਰ ਲਓ, ਆਪਣੇ ਨਵਾਂ ਨਵਾਂ ਚੈਨਲ ਆ, ਠੀਕ ਹੈ ਜੀ। ਉਹ ਉਸ ਤੋਂ ਬਾਅਦ ਅਗਲੇ ਨਾ ਆਪਾਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ, ਖਾਲ ਦੀਆਂ, ਦਵਾਈ ਦੀ, ਸਾਰਾ ਕੁਛ ਵਧੀਆ ਵਧੀਆ ਆਪਾਂ ਅਤੇ ਇਸ ਚੀਜ਼ 'ਤੇ ਬਣਾਇਆ ਕਰਾਂਗੇ। ਥੋੜ੍ਹਾ ਜਿਹਾ ਮੈਂ ਮੈਨੂੰ ਆਪਦੇ ਘਰਾਂ ਥੋੜ੍ਹਾ ਆਪਦਾ ਘਰ ਬਾਰ 'ਚ ਬੀਜੀ ਆ, ਅਤੇ ਆਪਾਂ ਜਿਵੇਂ ਜਿਵੇਂ ਅੱਗੇ ਅੱਗੇ ਨਾ ਵਧੀਆ ਆਪਣਾ ਵੀਡੀਓ ਲੈ ਕੇ ਆਇਆ ਕਰਾਂਗੇ, ਦੱਸਿਆ ਕਰਾਂਗੇ ਵੀਰਾਂ ਨੂੰ ਵੀ ਵੱਛੀਆਂ ਕਿਵੇਂ ਤਿਆਰ ਕਰਨੀਆਂ ਅਤੇ ਗਾਈਆਂ ਕਿੱਦਾਂ ਰੱਖਣੀਆਂ, ਕਿਹੜੀ ਖਲ ਪਾਉਣੀ ਆ ਹੁਣ ਵੀ ਇਸ ਟਾਈਮ ਇਹਨਾਂ ਨੂੰ ਕੀ ਦੇਣਾ, ਤੇਲ ਦੇਣਾ ਚਾਹੀਦਾ, ਕੀ ਦੇਣਾ ਚਾਹੀਦਾ, ਉਹ ਆਪਾਂ ਅਗਲੀ ਵੀਡੀਓ ਦੱਸ ਦੱਸਿਆ ਕਰਾਂਗੇ ਸਾਰਾ ਕੁਛ ਹੀ। ਅਤੇ ਭਰਾ ਆਪਣੇ ਇਸ ਵੀਰ ਦਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਸ਼ੇਅਰ ਕਰ ਲਓ, ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।